26 ਲੱਖ ਰੁਪਈਆ ਮੜਵਾਇਆ ਨੇ।
ਮੈਂ ਤਾਂ ਸਬਜ਼ੀ ਦਾ ਕੰਮ ਆ ਜੀ।
ਭਾਨਾ ਸਿੱਧੂ ਜਿੰਦਾਬਾਦ।
ਹਾਂਜੀ ਬਾਈ, ਕਿੱਥੋਂ ਆਏ ਹੋ?
ਵੀਰੇ, ਪਟਿਆਲੇ ਜ਼ਿਲ੍ਹੇ ਚੋਂ ਆਇਆ, ਪਿੰਡ ਦਘਾੜ ਤੋਂ।
ਠੀਕ ਹੈ, ਇੱਧਰ ਨੂੰ ਹੋ ਜਾਓ ਭਰਾ, ਇੱਧਰ ਨੂੰ ਹੋ ਜਾਓ। ਗੱਡੀ ਤੇ ਆਏ ਹੋ?
ਹਾਂਜੀ, ਹਾਂਜੀ ਵੀਰੇ।
ਕਦੋਂ ਪਤਾ ਲੱਗਿਆ ਸੀ ਤੁਹਾਨੂੰ ਆਹ ਚੱਕਰ ਦਾ ਬਾਈ ਵਾਲੇ ਦਾ?
ਜਿੱਦਣ ਭਾਨਾ ਸਿੱਧੂ ਨੂੰ ਚੱਕਿਆ ਸੀ, ਲੁਧਿਆਣੇ ਲੈ ਕੇ ਗਏ ਸੀ, ਉਦਣੇ ਲੱਗ ਗਿਆ ਸੀ ਵੀਰੇ ਪਤਾ ਆਪਾਂ ਨੂੰ।
ਆਏ ਸੀ ਤੁਸੀਂ ਫਿਰ ਉੱਥੇ ਲੁਧਿਆਣੇ?
ਹਾਂਜੀ, ਹਾਂਜੀ ਵੀਰੇ, ਉੱਥੇ ਵੀ ਆਏ ਤੇ ਅੱਗੇ ਵੀ ਵੀਰੇ ਆਉਂਦੇ ਰਹਾਂਗੇ ਜਿੱਥੇ ਵੀ ਲੋੜ ਪਈ ਵੀਰੇ। ਜੇ ਸਾਨੂੰ ਸਾਡੇ ਤੇ ਵੀ ਪਰਚੇ ਪਾਉਣੇ ਆ ਸਰਕਾਰਾਂ, ਜਿੰਨੇ ਮਰਜ਼ੀ ਪਰਚੇ ਪਾ ਦੇਣ, ਪਰ ਆਪਾਂ ਭਾਨੇ ਨਾਲ ਹੈਗੇ ਤੇ ਹੁਣ ਵੀ ਆ ਤੇ ਹਮੇਸ਼ਾ ਖੜੇ ਰਹਾਂਗੇ।
ਟੂਲ ਟੈਕਸ ਵੀ ਘਿਰਿਆ ਵਾ ਤੀ ਬਾਈ।
ਕੱਲ?
ਕੱਲ ਵੀਰੇ ਅਸੀਂ ਟੂਲ ਟੈਕਸ ਜਿਹੜਾ ਪਟਿਆਲੇ ਤੋਂ ਰਾਜਪੁਰੇ ਨੂੰ ਜਾਂਦੇ ਆ, ਉਹ ਟੂਲ ਟੈਕਸ ਵੀ ਆਪਾਂ ਨੇ ਕੱਲ 2 ਘੰਟੇ ਲਈ ਫ੍ਰੀ ਕੀਤਾ ਸੀ।
ਠੀਕ ਹੈ। ਜੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਮੰਨ ਕੇ ਚੱਲੋ ਵੀ ਸਰਕਾਰਾਂ ਗੱਲ ਨਹੀਂ ਸੁਣਦੀਆਂ ਹਨਾ, ਐਂ ਝੂਠੇ ਪਰਚਿਆਂ ਤੇ ਡਟੀਆਂ ਰਹੀਆਂ, ਅੱਗੇ ਸਹਿਯੋਗ ਦੀ ਲੋੜ ਪਊਗੀ, ਲਗਾਤਾਰ
ਵੀਰੇ ਖੜੋਗੇ? ਜਗ੍ਹਾ ਦਾ ਵੱਧ ਤੋਂ ਵੱਧ ਜਿੰਨਾ ਸਾਡੇ ਘਰ ਦੇ ਵੀ ਨਾਲ ਤੁਰਨ ਨੂੰ ਤਿਆਰ ਨੇ ਵੀ ਜਿੱਥੇ ਲੋੜ ਪਊਗੀ ਉੱਥੇ ਆਪਾਂ ਖੜਾਂਗੇ।
ਹਾਂ।
ਜੋ ਵੀ ਹੁੰਦਾ ਆਪਾਂ ਨਾਲ ਖੜੇ ਆ। ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਮੈਂ ਮੜਵਾਲ ਪਿੰਡ ਤੋਂ ਆਇਆ ਜੀ, ਰਾਜਪੁਰੇ ਕੇ ਲੱਗਦੇ।
ਠੀਕ ਹੈ, ਕੀ ਕੰਮ ਧੰਦਾ ਕਰਦੇ ਹੋ ਤੁਸੀਂ?
ਮੈਂ ਤਾਂ ਸਬਜ਼ੀ ਦਾ ਕੰਮ ਆ ਜੀ, ਗੇੜ ਪਿੰਡਾਂ ਮੇ ਫੇਰੀ ਲਾਵਾਂ।
ਅੱਛਾ ਯਾਰ, ਸਬਜ਼ੀ ਦਾ ਕੰਮ ਛੱਡ ਕੇ ਆਏ ਹੋ ਆਪਦਾ?
ਛੱਡ ਕੇ ਆਇਆ ਜੀ ਕੰਮ।
ਠੀਕ ਹੈ, ਤੇ ਮੰਨ ਕੇ ਚਲੋ ਕੀ ਇਹ ਦਿਲ ਦੇ ਵਿੱਚ ਆਈ ਨਹੀਂ, ਬੰਦਾ ਕਹਿ ਦਿੰਦਾ ਵੀ ਚੱਲ ਮੈਂ ਤਾਂ ਯਾਰ ਆਪਦਾ ਕੰਮ ਕਰ ਲੈਣਾ ਹਨਾ, ਵੀ ਉਰੇ ਪਹੁੰਚ।
ਨਾ ਨਾ ਯਾਰ, ਮਨ ਨਹੀਂ ਲੱਗ ਰਿਹਾ ਉਦਣ ਦਾ।
ਅੱਛਾ ਜੀ। ਠੀਕ ਹੈ, ਲਗਾਤਾਰ ਖੜੋਗੇ ਬਾਈ ਵਾਸਤੇ?
ਲਗਾਤਾਰ ਜੀ।
ਠੀਕ ਹੈ, ਚਲੋ ਬਾਈ ਲੰਗਰ ਪਾਣੀ ਛਕ। ਹਾਂਜੀ ਬਾਈ, ਕਿੱਥੋਂ ਆਏ ਹੋ?
ਅਬੋਹਰ ਤੋਂ।
ਅਬੋਹਰ ਤੋਂ।
ਹਾਂਜੀ।
ਤੁਹਾਡਾ ਕਿਵੇਂ ਕੰਮ ਹੋਇਆ ਸੀ ਕੋਈ?
ਸਾਡਾ ਹਾਂ, ਕੰਮ ਹੋਇਆ ਸੀ। ਸਾਡੇ ਆਪਣੇ ਰਿਸ਼ਤੇਦਾਰਾਂ ਦੇ ਦੋ ਬੱਚੇ ਸੀ USA, ਉਹਨਾਂ ਜਾਣਾ ਸੀ।
ਠੀਕ ਹੈ।
ਤੇ ਉਹਨਾਂ ਦੇ ਪੈਸੇ ਆਪਣੇ ਵਾਪਸ ਫੋਨ ਕਰਨ ਤੇ ਆਪਣੇ ਪੈਸੇ ਉਹਨਾਂ ਦੇ ਵਾਪਸ ਮਿਲ ਗਏ ਨੂੰ। 15 ਲੱਖ ਰੁਪਈਆ ਮਿਲ ਗਿਆ ਉਹਨਾਂ ਨੂੰ ਤੇ 11 ਲੱਖ ਕੈਨੇਡਾ ਵਾਲਾ ਵੀ ਮਿਲ ਗਿਆ।
ਠੀਕ ਹੈ।
26 ਲੱਖ ਰੁਪਈਆ ਮੜਵਾਇਆ ਨੇ ਤੇ ਉਹ ਬੱਚਿਆਂ ਨੇ ਹੁਣ ਬਾਹਰ ਨਹੀਂ ਜਾਣਾ ਤੇ ਉਹ ਇੱਥੇ ਹੀ ਆਪਣਾ ਦੂਜਾ ਬਠਿੰਡੇ ਦੇ ਕੋਲ ਬੀਟੈਕ ਤੇ ਆਪਣਾ ਕੋਰਸ ਕਰਨ ਲੱਗ ਗਏ ਨੂੰ ਦੁਬਾਰਾ ਬੱਚੇ।
ਠੀਕ ਹੈ।
ਉਹ ਨਹੀਂ ਜਾਣਾ ਚਾਹੁੰਦੇ ਤੇ ਭਾਨੇ ਦੀ ਸਪੋਰਟ ਵਾਸਤੇ ਅਸੀਂ ਆਏ ਆਂ।
ਠੀਕ ਹੈ।
ਸਾਰੇ ਹੀ, ਤੇ ਹੋਰ ਵੀ ਸਾਡੇ ਨਾਲ ਵੀ ਆਪਣੇ ਪਿੱਛੇ ਆ ਰਹੇ ਨੂੰ, ਸੰਗਤ ਵਾਧੂ ਆ ਰਹੀ ਹੈ।
ਠੀਕ ਹੈ।
ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ। ਨਜਾਇਜ਼ ਪਰਚੇ ਇਹਦੇ ਤੇ ਤਿੰਨ ਕੀਤੇ ਗਏ ਨੂੰ, ਨਜਾਇਜ਼ ਪਰਚੇ।
ਤੁਹਾਡੇ ਤੋਂ ਕੋਈ ਭਾਨੇ ਨੇ ਪੈਸੇ ਪੂਸੇ ਲਏ ਸੀ ਜਾਂ ਤੁਹਾਡੇ ਪੈਸੇ ਵਾਪਸ ਕਰਵਾਏ?
ਨਾ, ਕੁਛ ਨਹੀਂ ਸਾਡੇ ਤੋਂ ਲਿਆ।
ਮੰਗੇ ਸੀ ਕੋਈ ਪੈਸੇ?
ਨਾ, ਨਾ।
ਠੀਕ ਹੈ।
ਚਾਹ ਵੀ ਆਪਣੇ ਪੱਲੋਂ ਤੇ ਖਰਚਾ ਵੀ ਆਪਣੇ ਪੱਲੋਂ ਹੀ ਕੀਤਾ। ਗੱਲ ਸੁਣੇ ਨੇ, ਕੋਈ 1 ਰੁਪਈਆ ਵੀ ਨਹੀਂ ਮੰਗਿਆ।
ਠੀਕ ਹੈ, ਧੰਨਵਾਦ ਜੀ।
ਰੁਪਈਆ ਵੀ ਨਹੀਂ।
ਜਾਓ ਤੁਸੀਂ ਇਕੱਠ ਦੇ ਵਿੱਚ ਤੇ ਦੇਖ ਲਓ ਤੁਸੀਂ ਵੀ, ਆਹ ਗੱਡੀਆਂ ਦੇਖੋ ਵੀ ਤੁਸੀਂ ਕਿਵੇਂ ਲਗਾਤਾਰ ਭਰਿਆ ਪਿਆ ਸਾਰਾ। ਹਾਲੇ ਤੁਹਾਨੂੰ ਮੈਂ ਉਧਰੋਂ ਵੀ ਕੋਸ਼ਿਸ਼ ਕਰੂੰਗਾ ਵੀ ਸਾਰਾ ਦਿਖਾਉਣ ਦੀ, ਪਰ ਆਹ ਦੇਖ ਲਓ ਤੁਸੀਂ ਵੀ ਪੰਪ ਤੱਕ ਵੀ ਸਾਰਾ ਏਰੀਆ ਭਰ ਗਿਆ। ਠੀਕ ਹੈ, ਇੰਨੇ ਜ਼ਿਆਦਾ ਪਿਆਰ ਕਰਨ ਵਾਲੇ ਬਾਈ ਨੂੰ ਇਨਸਾਫ ਪਸੰਦ ਲੋਕ ਸਾਰੇ ਪਹੁੰਚ ਰਹੇ ਨੇ ਯਾਰ। ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਬਹੁਤ ਜ਼ਿਆਦਾ। ਬਾਪੂ ਜੀ, ਕਿੱਥੋਂ ਆਏ ਹੋ?
ਆਹੀ ਪਿੰਡ ਕੋਟਦਲਾ।
ਠੀਕ ਹੈ, ਬਹੁਤ ਤੁਹਾਡਾ ਪਿੰਡ ਵੀ ਤੁਹਾਡਾ ਬਹੁਤ ਸਾਥ ਦੇ ਰਿਹਾ।
ਪੂਰਾ ਚੱਕ ਦੇ ਰਸਾਂ।
ਹਾਂ, ਸੱਚ ਦਾ ਸਾਥ ਹਾਂ, ਸੱਚ ਦਾ ਸਾਥ ਬਹੁਤ ਦੇ ਰਿਹਾ ਤੁਹਾਡਾ ਪਿੰਡ।
ਬਣਾ ਕੇ ਲਿਆਵਾਂਗੇ।
ਆਹ ਦੇਖ ਲਓ ਜੀ, ਦੇਖ ਲਓ ਤੁਸੀਂ, ਠੀਕ ਹੈ, ਬੱਸਾਂ ਹੋਰ ਯਾਰ, ਇੰਨਾ ਇੰਨਾ ਹੁੰਗਾਰਾ ਭਰਮਾ ਯਾਰ ਪੰਜਾਬੀਓ, ਤੁਹਾਡਾ ਦੇਣਾ ਨਹੀਂ ਦੇ ਸਕਦੇ ਯਾਰ ਕਦੇ, ਜਿੰਨਾ ਤੁਸੀਂ ਇੱਕ ਆਵਾਜ਼ ਤੇ ਸਾਰੇ ਭੱਜੇ ਆਏ ਹੋ।